ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਅੱਜ ਤੁਹਾਡੇ ਵਾਸਤੇ ਮੈਂ ਆਈਟਮ ਲੈ ਕੇ ਆਈ ਹਾਂ, ਜਿਹੜੇ ਤੁਹਾਨੂੰ ਮਤਲਬ 6, 7, 8 ਹਜ਼ਾਰ ਤੱਕ ਦੇ ਸੂਟ ਮਿਲਦੇ ਆ, 8, 8.5 ਤੱਕ ਵੀ ਲੋਕ ਇਹਨਾਂ ਨੂੰ ਸੇਲ ਕਰਦੇ ਆ। ਬਟ ਜਿਹੜੀ ਮੈਂ ਹੁਣ ਬਣਵਾਏ ਨੇ ਸੂਟ, ਕਾਫੀ ਸਾਰੇ ਸਟਾਕ ਦੇ ਵਿੱਚ ਬਣਵਾਏ ਆ। ਮੈਂ ਪਹਿਲਾਂ ਵੀਡੀਓ ਪਾਈ ਸੀਗੀ ਜੀ, ਤਕਰੀਬਨ 10 ਕੁ ਦਿਨ ਪਹਿਲਾਂ ਪਾਈ ਸੀ ਵੀਡੀਓ, 5500 ਵਾਲੇ ਸੂਟ, ਬਹੁਤ ਸਾਰੀ ਡਿਮਾਂਡ ਸੀਗੀ। ਓਨਾ ਹੀ ਸਟਾਕ ਹੈ ਜੀ, ਉਹੀ ਸਟੱਫ ਆ, ਬਹੁਤ ਵਧੀਆ। ਇਹਨਾਂ ਦੇ ਦੁਪੱਟੇ ਤੁਸੀਂ ਦੇਖਿਓ, ਬਹੁਤ ਸੋਹਣੇ ਸੋਹਣੇ ਜਿਹੇ ਦੁਪੱਟੇ ਨੇ। ਤੇ ਸਟਾਕ ਤੁਸੀਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਸਟਾਕ ਹੈ ਇਹਨਾਂ ਦਾ, ਕਲਰਫੁਲ ਕਲਰ ਬਹੁਤ ਮਿਲ ਜਾਣਗੇ ਤੁਹਾਨੂੰ ਆਪਸ਼ਨ। ਬਹੁਤ ਘੱਟ ਪ੍ਰਾਈਸ ਤੇ ਦੇ ਰਹੇ ਹਾਂ, 5500 ਦੇ ਉੱਪਰ ਫੁੱਲ ਪਾਰਟੀ ਵੀਅਰ ਸੂਟ ਤੇ ਪਿਓਰ ਸ਼ਿਮਰ ਦੇ ਉੱਪਰ ਪਿਓਰ ਕਰੇਪ ਦੀ ਸਲਵਾਰ ਮਿਲੇਗੀ ਤੁਹਾਨੂੰ। ਸਾਰੀ ਹੀ ਵੀਡੀਓ ਦਾ ਇੱਕੋ ਹੀ ਪ੍ਰਾਈਸ ਰਹੂਗਾ ਜੀ, 5500। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਉਹਦੀ ਪਿਕ ਲੈ ਕੇ ਤੁਸੀਂ ਮੇਰਾ ਨੰਬਰ 8283828381 ਨੰਬਰ ਹੈ ਜੀ, ਇਸ ਤੇ ਤੁਸੀਂ ਮੈਨੂੰ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਪਿਆਰੀ ਆ, ਤੁਸੀਂ ਖੁਦ ਦੇਖ ਕੇ ਕਹੋਗੇ। ਬਾਕੀ ਜਿਨ੍ਹਾਂ ਨੇ ਨਹੀਂ ਵੀ ਲੈਣਾ, ਉਹ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਕਲੈਕਸ਼ਨ ਕਿੱਦਾਂ ਦੀ ਲੱਗੀ। ਸ਼ੁਰੂ ਕਰਦੇ ਹਾਂ ਅੱਜ ਦੇ ਪਹਿਲੇ ਸੂਟ ਤੋਂ ਆਪਾਂ। ਠੀਕ ਹੈ ਜੀ, ਬਹੁਤ ਸੋਹਣੇ ਸੋਹਣੇ ਜਿਹੇ ਸੂਟ ਆ। ਕਲਰ ਆਪਸ਼ਨ ਤੁਸੀਂ ਦੇਖ ਲਿਓ, ਟੋਟਲੀ ਹੈਂਡ ਵਰਕ ਦੇ ਉੱਪਰ ਆ, ਸ਼ਿਮਰ ਦੀਆਂ ਸ਼ਰਟਾਂ, ਕਰੇਪ ਦੀਆਂ ਸਲਵਾਰਾਂ ਤੇ ਜਿਹੜੇ ਇਹਨਾਂ ਦੇ ਦੁਪੱਟੇ ਰਹਿਣਗੇ, ਜ਼ਿਆਦਾਤਰ ਬਨਾਰਸੀ ਤੇ ਰਹਿਣਗੇ ਜੀ, ਬਨਾਰਸੀ ਸ਼ਿਮਰ। ਡਿਜ਼ਾਈਨਰ ਸੂਟ ਲੈ ਕੇ ਆਏ ਸਾਰੀ ਹੈਂਡ ਵਰਕ ਦੇ ਉੱਪਰ। 5500 ਦੇ ਵਿੱਚ ਬਹੁਤ ਜੈਨੂਅਨ ਪ੍ਰਾਈਸ ਦੇ ਉੱਪਰ ਅਸੀਂ ਸੂਟ ਕੱਢੇ ਇਹ, ਕਿਉਂਕਿ ਸਟਾਕ ਮੈਂ ਇਕੱਠਾ ਹੀ ਕਾਰੀਗਰ ਨੂੰ ਦੇਤਾ ਸੀਗਾ ਸਾਰਾ ਬਣਨਾ ਇਹ। ਕਲਰ ਆਪਸ਼ਨ, ਡਿਜ਼ਾਈਨਿੰਗ ਬਹੁਤ ਪਿਆਰੀ ਆ, ਠੀਕ ਹੈ। ਤੇ ਸਾਈਡ ਤੇ ਹੈਗੇ ਨੇ ਜੀ ਬਾਹਾਂ, ਤੁਹਾਨੂੰ ਪ੍ਰੋਪਰ ਬਾਜੂ ਤੇ ਵੀ ਕੰਮ ਮਿਲੇਗਾ। ਲੁੱਕ ਬਹੁਤ ਪਿਆਰੀ ਹੈ ਸੂਟਾਂ ਦੀ। ਇਹਦੇ ਵਿੱਚ ਪਰਲਸ ਦਾ ਕੰਮ ਹੋਇਆ ਹੋਇਆ, ਸਿੱਪੀ ਦਾ, ਕਟਦਾਣੇ ਦਾ, ਤਿੱਲਾ ਵਰਕ ਆ, ਬਹੁਤ ਸੋਹਣੇ ਸੋਹਣੇ ਜਿਹੇ ਕੰਮ ਨੇ। ਤੇ ਦੁਪੱਟਾ ਤੁਸੀਂ ਦੇਖਿਓ, ਦੁਪੱਟਾ ਵੀ ਇਹ ਨਹੀਂ ਹੈਗਾ ਕਿ ਤੁਹਾਨੂੰ ਸਿੰਪਲ ਦੁਪੱਟਾ ਮਿਲੇਗਾ, ਫੁੱਲ ਹੈਵੀ ਇੱਦਾਂ ਵਰਕ, ਲੜਾਂ ਦੇ ਉੱਪਰ ਹੈਵੀ ਵਰਕ ਮਿਲੇਗਾ। ਦੇਖੋ, ਸਾਰੇ ਦੁਪੱਟੇ 'ਚ ਬੂਟੀ ਰਹੂਗੀ, ਲੁੱਕ ਬਹੁਤ ਸੋਹਣੀ ਹੈ ਦੁਪੱਟੇ ਦੀ ਵੀ, ਲਾਈਨਾਂ ਵਾਲਾ ਦੁਪੱਟਾ। ਠੀਕ ਹੈ ਜੀ, 5500 ਪ੍ਰਾਈਸ ਆ। ਤੇ ਕਲਰ ਆਪਸ਼ਨ ਦਿੰਨੇ ਆ ਤੁਹਾਨੂੰ। ਇਹ ਹੈਗਾ ਇਹਦੇ ਵਿੱਚ ਫਰੋਜ਼ੀ ਕਲਰ। ਠੀਕ ਹੈ, ਬਹੁਤ ਸਾਰੀ ਡਿਮਾਂਡ ਸੀਗੀ ਪਹਿਲਾਂ, ਕਈਆਂ ਨੇ ਤਾਂ ਗਿਫਟ ਦੇਣ ਵਾਸਤੇ ਲਏ ਸੀਗੇ ਸੂਟ, ਪਰ ਇਹ ਸਟਾਕ ਹੀ ਕਲੀਅਰ ਹੋ ਗਿਆ ਸੀ ਮੇਰੇ ਕੋਲ। ਹੁਣ ਤਾਂ ਹੀ ਰਿਪੀਟ ਮੈਂ ਕਾਫੀ ਸਾਰੇ ਸਟਾਕ ਦੇ ਵਿੱਚ ਕਾਫੀ ਸਾਰੀ ਡਿਜ਼ਾਈਨਿੰਗ ਬਣਾਈ ਆ। ਅਗਰ ਤੁਹਾਨੂੰ ਕੋਈ ਇਹਨਾਂ ਦੇ ਵਿੱਚੋਂ ਡਿਜ਼ਾਈਨ ਸੋਲਡ ਆਊਟ ਮਿਲਦਾ, ਤਾਂ ਤੁਸੀਂ ਆਪਣੀ ਚੁਆਇਸ ਦੇ ਦੋ ਤਿੰਨ ਸੂਟਾਂ ਦੀ ਫੋਟੋ ਖਿੱਚ ਸਕਦੇ ਹੋ। ਅਗਰ ਤੁਸੀਂ ਜਿੰਨੇ ਵੀ ਲੈਣੇ ਆ, ਐਕਸਟਰਾ ਫੋਟੋਜ਼ ਲੈ ਲਿਓ ਥੋੜ੍ਹੀਆਂ ਜਿਹੀਆਂ, ਕਿਉਂਕਿ ਸਟਾਕ ਨਾਲ ਦੀ ਨਾਲ ਕਲੀਅਰ ਹੋਣੇ ਵਾਲਾ ਜੀ ਸਾਰਾ ਹੀ। ਕਲਰ ਬਹੁਤ ਸੋਹਣੇ ਸੋਹਣੇ ਇਹਨਾਂ ਦੇ, ਡਿਜ਼ਾਈਨਿੰਗ ਤਾਂ ਸੋਹਣੀ ਹੈਗੀ ਹੋਈ ਆ।
ਠੀਕ ਹੈ, ਡਿਜ਼ਾਈਨ ਦੇਖੋ ਜੀ ਕਿੰਨਾ ਪਿਆਰਾ ਇਹਦਾ ਸੂਟ ਦਾ, ਫਰੰਟ ਸਾਰਾ ਹੈਵੀ ਲੱਗੇਗਾ। ਅਗਰ ਤੁਸੀਂ ਇਹੀ ਮੇਰੇ ਤੋਂ ਵਰਕ ਕਰਵਾਓਗੇ ਕਿਸੇ ਵੀ ਕਲਰ ਤੇ, ਤਾਂ ਤੁਹਾਨੂੰ ਤਕਰੀਬਨ ਇਸ ਤੋਂ ਜ਼ਿਆਦਾ ਹੀ ਵਰਕ ਦੇ ਪ੍ਰਾਈਸ ਪੈ ਜਾਏਗੀ, ਮਤਲਬ 5500, 6000 ਤੱਕ ਤੇ ਸਿੰਗਲ ਵਰਕ ਵਰਕ ਹੀ ਹੋਏਗਾ। ਦੇਖੋ, ਫੋਰ ਸਾਈਡ ਦੁਪੱਟਾ ਪਲੱਸ ਮਲਟੀ ਦੇ ਵਿੱਚ। ਲੁੱਕ ਦੇਖੋ ਜੀ ਦੁਪੱਟੇ ਦੇ, 2.5-2.5 ਮੀਟਰ ਦੇ ਲੰਮੇ ਚੌੜੇ ਸ਼ਿਮਰ ਦੇ ਦੁਪੱਟੇ, ਬਹੁਤ ਸੌਫਟ ਦੁਪੱਟੇ ਆ। ਤੁਸੀਂ ਇਹਨਾਂ ਨੂੰ ਜਿੱਦਾਂ ਮਰਜ਼ੀ ਸਿਰ ਤੇ ਲਓ, ਠੀਕ ਹੈ, ਇਹ ਨਹੀਂ ਹੈਗਾ ਕਿ ਸਿਰ ਤੇ ਨਹੀਂ ਰਹਿਣੇ ਵਾਲੇ, ਬਹੁਤ ਸੋਹਣੇ ਦੁਪੱਟੇ ਆ, ਤੁਸੀਂ ਜਿੱਦਾਂ ਮਰਜ਼ੀ ਇਹਨਾਂ ਨੂੰ ਕੈਰੀ ਕਰ ਸਕਦੇ ਹੋ। ਠੀਕ ਹੈ ਜੀ, ਇਸ ਕਲਰ ਆਪਸ਼ਨ ਦਿੰਨੀ ਹੈ ਤੁਹਾਨੂੰ, ਕਿਉਂਕਿ ਕਾਫੀ ਸਾਰੇ ਸੂਟ ਬਣਵਾਏ ਆ, ਫਿਰ ਇੱਕ ਇੱਕ ਜੇ ਸੂਟ ਖੋਲਣ ਲੱਗ ਗਏ ਤਾਂ ਵੀਡੀਓ ਕਾਫੀ ਲੰਮੀ ਚਲੇ ਜਾਏਗੀ। ਮੈਂ ਤੁਹਾਨੂੰ ਕਲਰ ਆਪਸ਼ਨ ਦੇ ਦਿੰਦੀ ਹਾਂ। ਦੁਪੱਟੇ ਤਕਰੀਬਨ ਸਭ ਦੇ ਸੇਮ ਹੀ ਰਹਿਣਗੇ। ਕਲਰ ਇਹ ਵੀ ਬਹੁਤ ਸੋਹਣਾ ਹੈ, ਇਹਨੂੰ ਗ੍ਰੇ ਕਲਰ ਵੀ ਨਹੀਂ ਕਹਾਂਗੇ ਜੀ, ਇਹ ਬਲੂ ਸਟੋਨ ਤੇ ਆ ਜਾਂਦਾ ਥੋੜਾ ਜਿਹਾ। ਇਹ ਆ ਗਿਆ ਜੀ ਆਪਣਾ ਗਾਜਰੀ ਜਿਹਾ ਸ਼ੇਡ, ਪਿਆਜੀ ਓਨੀਅਨ ਜਿਹਾ ਕਲਰ ਆ। ਇਹ ਹੈਗਾ ਇਹਦਾ ਦੁਪੱਟਾ। ਠੀਕ ਹੈ, ਦੁਪੱਟੇ ਸਿਮਿਲਰ ਜਿਹੇ ਹੀ ਆ ਸਾਰਿਆਂ ਦੇ। ਇਹਦੇ ਵਿੱਚ ਤਿੰਨ ਸੂਟ ਨੇ, ਕਿਉਂਕਿ ਸਟਾਕ ਜਦੋਂ ਆਇਆ ਸੀ ਸ਼ਾਪ ਤੋਂ ਨਾਲ ਦੀ ਨਾਲ ਹੀ ਕਾਫੀ ਸੂਟ ਸੇਲ ਹੋ ਗਏ ਸੀ। ਤੇ ਇਹ ਕਰੇਪ ਦਾ ਸੂਟ ਆ, ਇਹ ਮੈਂ ਤੁਹਾਨੂੰ ਬਾਅਦ ਚ ਦਿਖਾਨੀ ਆ, ਦੋ ਸੈੱਟ ਕਰੇਪ ਦੇ ਵੀ ਹੈਗੇ ਆ। ਪਹਿਲਾਂ ਮੈਂ ਤੁਹਾਨੂੰ ਸ਼ਿਮਰ ਵਾਲੇ ਸੂਟ ਦਿਖਾ ਦਾਂ। ਕਲਰ ਆਪਸ਼ਨ ਬਹੁਤ ਪਿਆਰੀ ਪਿਆਰੀ ਆ। ਇਹ ਦੇਖੋ, ਸਾਰੇ ਫਰੰਟ 'ਚ ਸਭ ਦੇ ਵਿੱਚ ਸੀਗੇ, ਕਿਸੇ 'ਚ ਪੰਜ ਕਲਰ, ਕਿਸੇ 'ਚ ਛੇ ਕਲਰ ਸੀਗੇ, ਚਾਰ ਕਲਰ ਤਾਂ ਸਭ ਦੇ ਵਿੱਚ ਹੈਗੇ ਹੀ ਸੀ, ਕਿਉਂਕਿ ਸੂਟ ਐਨੇ ਸੋਹਣੇ ਆ, ਕਿਸੇ ਫੰਕਸ਼ਨ ਵਾਸਤੇ, ਕਿਸੇ ਦੇ ਘਰ ਵਿਆਹ ਸੀ, ਉਹ ਲੈ ਕੇ ਗਏ ਆ ਜੀ ਸੂਟ ਖੁਦ ਬਣਾਉਣ ਵਾਸਤੇ, ਉਹਨਾਂ ਨੇ ਖੁਦ ਸਟਿਚ ਕਰਵਾਉਣੇ ਆ। ਇਹਨਾਂ ਚੋਂ ਇੱਕ ਇੱਕ ਦੋ ਦੋ ਸੂਟ ਗਏ ਹੋਏ ਆ ਜਿਹੜੇ ਕਲਰ ਘੱਟ ਆ। ਹੈਵੀ ਬਾਜੂ ਦੇ ਨਾਲ ਆ, ਕਲਰ ਵੀ ਬਹੁਤ ਸੋਹਣਾ ਹੈ, ਰਸਟੀ ਮੈਰੂਨ ਜਿਹਾ ਕਲਰ ਆ। ਦੁਪੱਟੇ ਦੀ ਲੁੱਕ ਦੇਖਿਓ ਜੀ, ਇਦਾਂ ਰਹੇਗੀ ਲੁੱਕ ਦੁਪੱਟੇ ਦੀ, ਮਸਟਰਡ, ਗ੍ਰੇ, ਸਕਾਈ ਤੇ ਸੇਮ ਇਹੀ ਜਿਹੜਾ ਰਸਟੀ ਜਿਹਾ ਸ਼ੇਡ ਆ। ਜਿੰਨੇ ਵੀ ਕਲਰ ਇਸੇ ਥ੍ਰੈਡ ਵਿੱਚ ਲੱਗੇ ਹੋਏ ਆ, ਸਾਰੇ ਹੀ ਕਲਰ ਦੁਪੱਟੇ 'ਚ ਪਾਏ ਹੋਏ ਆ। ਨੈਕਸਟ ਕਲਰ ਇਹਦਾ, ਇਹ ਵੀ ਕਲਰ ਬਹੁਤ ਸੋਹਣਾ ਹੈ। ਇਹ ਹੈਗਾ ਜੀ ਇਹਦਾ ਦੁਪੱਟਾ। ਇਹਦੇ ਵਿੱਚ ਕਿਉਂਕਿ ਕਲਰ ਪਰਪਲ ਵੀ ਆ, ਨਿਓਨ ਸ਼ੇਡ ਵੀ ਆ, ਪਿੰਕ ਵੀ ਆ, ਤਾਂ ਜਿੰਨੇ ਜਿੰਨੇ ਵੀ ਕਲਰ ਨੇ ਸਾਰੇ, ਇੱਕ ਤਾਂ ਸੂਟ ਨਾਲ ਦਾ ਹੈਗਾ ਹੀ ਆ। ਇਦਾਂ ਰਹੇਗਾ, ਠੀਕ ਹੈ। ਇਹਦੇ ਵਿੱਚ ਦੋ ਰਹਿ ਗਏ ਆ ਤੇ ਸੌਰੀ, ਇੱਕ ਹੋਰ ਹੈਗਾ ਏ। ਇਹ ਹੈਗਾ ਜੀ ਵਾਈਨ ਜਿਹਾ ਸ਼ੇਡ, ਬਹੁਤ ਸੋਹਣਾ, ਤੇ ਇਹ ਹੈਗਾ ਇਹਦਾ ਦੁਪੱਟਾ। ਇਹ ਸਾਰੇ ਕਲਰਾਂ ਦਾ ਪ੍ਰਾਈਸ ਹੈਗਾ ਜੀ 5500 ਅੱਜ ਦੀ ਸਾਰੀ ਹੀ ਵੀਡੀਓ ਦਾ।
ਨੈਕਸਟ ਕਲਰ ਡਿਜ਼ਾਈਨ ਦਿੰਦੇ ਆ ਤੁਹਾਨੂੰ, ਬਹੁਤ ਪਿਆਰਾ ਡਿਜ਼ਾਈਨ ਆ। ਇਹ ਥੋੜਾ ਪਿੰਕ ਜਿਹੀ ਟੋਨ ਤੇ ਆ ਜਾਂਦਾ ਹੈ। ਕਲਰ ਡਿਜ਼ਾਈਨ ਬਹੁਤ ਸੋਹਣਾ ਹੈ, ਲਾਈਟ ਡਾਰਕ ਦਾ ਕੰਟਰਾਸਟ ਜਿਹਾ ਬਣਦਾ ਇਹ, ਕਿਉਂਕਿ ਸ਼ਿਮਰ ਦੇ ਨਾਲ ਹਮੇਸ਼ਾ ਹੀ ਥੋੜਾ ਕੰਟਰਾਸਟ ਜਿਹੀ ਲੁੱਕ ਬਹੁਤ ਸੋਹਣੀ ਲੱਗਦੀ ਆ। ਤੇ ਇਹਨਾਂ ਦੇ ਨਾਲ ਦੇਖਣ ਵਾਲਿਆਂ ਜੀ ਇਹਨਾਂ ਦੇ ਦੁਪੱਟੇ ਫੁੱਲ ਗਰਲਿਸ਼ ਲੁੱਕ ਦੇ ਸੂਟ, ਸਾਰੇ ਦੁਪੱਟੇ 'ਚ ਬੂਟੀ ਰਹੂਗੀ ਤੇ ਫੋਰ ਸਾਈਡ ਫਿਨਿਸ਼ਿੰਗ ਦੇ ਨਾਲ ਦੁਪੱਟਾ ਸ਼ਿਮਰ ਦੇ ਉੱਪਰ ਰਹੂਗਾ ਜੀ। ਬਹੁਤ ਸੋਹਣਾ ਸੂਟ ਹੈ। ਕਲਰ ਆਪਸ਼ਨ ਇਹ ਹੈਗਾ ਇਹਦਾ ਸੈਕਿੰਡ ਕਲਰ, ਠੀਕ ਹੈ। ਨੈਕਸਟ, ਇਹ ਅਗਰ ਤੁਸੀਂ ਸੈੱਟ ਵਾਈਜ਼ ਵੀ ਲੈਣਾ, ਮੈਂ ਤੁਹਾਡੇ ਵਾਸਤੇ ਸੇਮ ਇਹੀ ਕਲਰਾਂ 'ਚ ਰੈਡੀ ਕਰਵਾ ਦਾਂਗੀ, ਬਟ ਕਲਰ ਇਹੀ ਹੋਣਗੇ ਜੀ। ਸੈੱਟ ਵਾਈਜ਼ ਲੈਣਾ ਤਾਂ ਕੋਸ਼ਿਸ਼ ਪੂਰੀ ਹੈ ਕਿ ਤੁਹਾਨੂੰ ਕਰਵਾ ਦਈਏ, ਕਿਉਂਕਿ ਮੈਂ ਸਟਾਕ ਹੋਰ ਵੀ ਦਿੱਤਾ ਹੋਇਆ ਬਣਨਾ, ਤਕਰੀਬਨ ਉਹ 15-20 ਦਿਨ ਲੱਗ ਜਾਣਗੇ। ਤੁਸੀਂ ਇਹਨਾਂ 'ਚੋਂ ਦੇਖ ਸਕਦੇ ਹੋ। ਇਹ ਹੈਗਾ ਲਾਈਟ ਐਂਡ ਡਾਰਕ ਬਣਾਇਆ ਹੋਇਆ, ਉੱਪਰ ਲਾਈਟ ਸ਼ੇਡ ਆ, ਨੀਚੇ ਹੈਗਾ ਜੀ ਡਾਰਕ, ਠੀਕ ਹੈ। ਬਹੁਤ ਸੋਹਣਾ ਸੂਟ ਆ, ਬਹੁਤ ਪਿਆਰਾ। ਇਹ ਰਹੂਗੀ ਜੀ ਸਲਵਾਰ ਡਾਰਕ ਸ਼ੇਡ ਦੇ ਵਿੱਚ ਜਿਹੜਾ ਨੀਚੇ ਆ, ਤੇ ਦੁਪੱਟਾ ਦੇਖ ਲਓ ਫੋਰ ਸਾਈਡ ਵਰਕ ਦੇ ਨਾਲ। ਇਹ ਰਹੂਗਾ ਇਹਦਾ ਦੁਪੱਟਾ। ਦੁਪੱਟਾ ਸੈਂਟਰ ਦੇ ਵਿੱਚ ਲਾਈਟ ਸ਼ੇਡ ਆ, ਦੋਨੋਂ ਸਾਈਡ ਡਾਰਕ ਆ, ਤੇ ਇਹ ਹੈਗਾ ਇਹਦਾ ਫੋਰ ਸਾਈਡ ਵਰਕ। ਸੇਮ ਦੇ ਵਿੱਚ ਦੋ ਕਲਰ ਨੇ, ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ ਦੋਨੋਂ ਹੀ। ਲਾਈਟ ਡਾਰਕ ਦਾ ਤੁਹਾਨੂੰ ਪਤਾ ਲੱਗ ਜਾਏਗਾ। ਇਦਾਂ ਜੀ ਸੂਟ ਇਹ ਬਣਿਆ ਹੋਇਆ, ਠੀਕ ਹੈ। ਲੁੱਕ ਵੀ ਬਹੁਤ ਸੋਹਣੀ ਆ, ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ। ਤੇ ਤੀਜਾ ਕਲਰ ਵੀ ਹੈਗਾ, ਇਹ ਹੈਗਾ ਇਹਦਾ ਕਲਰ, ਸਾਰੇ ਬਹੁਤ ਸੋਹਣੇ ਆ। ਦੇਖੋ ਡਿਜ਼ਾਈਨਿੰਗ, ਬਹੁਤ ਪਿਆਰੀ ਡਿਜ਼ਾਈਨਿੰਗ ਹੈ, ਠੀਕ ਹੈ ਜੀ। 5500 ਪ੍ਰਾਈਸ ਆ ਸਾਰੀ ਹੀ ਵੀਡੀਓ ਦਾ। ਨੈਕਸਟ ਇੱਕ ਆਈਟਮ ਹੋਰ ਦਿਖਾ ਰਹੀ ਹਾਂ ਤੁਹਾਨੂੰ। ਇਹ ਸਾਰੀ ਸ਼ਰਟ ਸ਼ਿਮਰ ਤੇ ਬਣੀਆਂ ਹੋਈਆਂ। ਦੇਖੋ ਸੂਟ ਦਬਕੇ ਦੇ ਨਾਲ ਬਣਿਆ ਹੋਇਆ ਪੀਸ ਆ ਜੀ ਸਾਰਾ ਹੀ। ਕਲਰ ਵੀ ਬਹੁਤ ਸੋਹਣੇ ਆ। ਤੇ ਇਹਨਾਂ ਦੇ ਨਾਲ ਦੇਖਣ ਵਾਲੇ ਇਹਨਾਂ ਦੇ ਦੁਪੱਟੇ ਚਨੌਨ ਸ਼ਿਫੋਨ ਦੇ ਉੱਪਰ ਕੁਝ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਆ। ਚਨੌਨ ਸ਼ਿਫੋਨ ਦੇ ਉੱਪਰ ਆ ਜੀ ਦੁਪੱਟਾ, ਸਾਰੇ ਦੁਪੱਟੇ ਦੇ ਵਿੱਚ ਵਰਕ ਆ ਤੇ ਇਦਾਂ ਰਹੇਗੀ ਜੀ ਲੁੱਕ ਇਸ ਸੂਟ ਦੇ। ਬਹੁਤ ਸੋਹਣਾ ਸੂਟ ਹੈ ਵੀ। ਇਹਦੇ ਤੁਹਾਨੂੰ ਕਲਰ ਆਪਸ਼ਨ ਦਿੰਨੇ ਆ। ਇਹ ਹੈਗਾ ਸੈਕਿੰਡ ਕਲਰ, ਇਹਦਾ ਦੁਪੱਟਾ ਇਹ ਹੈਗਾ ਜੀ ਇਹਦਾ ਥਰਡ ਕਲਰ, ਇਹ ਹੈਗਾ ਇਹਦਾ ਦੁਪੱਟਾ। ਠੀਕ ਹੈ ਜੀ, 5500 ਸਾਰੇ ਸੂਟਾਂ ਦਾ ਪ੍ਰਾਈਸ। ਨੈਕਸਟ ਦੇ ਰਹੇ ਹਾਂ ਫੁੱਲ ਫਰੰਟ ਹੈਵੀ, 3-3 ਮੀਟਰ ਦੀਆਂ ਸਲਵਾਰਾਂ ਦੇ ਨਾਲ। ਇਹ ਹੈਗਾ ਜੀ ਫਰੰਟ ਹੈਵੀ, ਕਿਸੇ ਵੀ ਏਜ ਵਾਸਤੇ ਸੂਟ ਹੈ। ਬਹੁਤ ਸੌਫਟ ਸਟੱਫ ਹੈ ਟਿਸ਼ੂ ਦਾ ਇਹ, ਤੇ ਕਰੇਪ ਦੀ ਹੈਗੀ ਹੈ ਜੀ 3 ਮੀਟਰ ਦੀ ਸਲਵਾਰ ਇਹਦੇ ਨਾਲ। ਕਲਰ ਵੀ ਬਹੁਤ ਸੋਹਣਾ ਹੈ, ਪ੍ਰੋਪਰ ਫਿਨਿਸ਼ਿੰਗ ਦੇ ਨਾਲ ਤੁਹਾਨੂੰ ਸੂਟ ਮਿਲਣਗੇ। ਦੁਪੱਟੇ ਦੀ ਲੁੱਕ ਦੇਖਿਓ, ਇੱਕ ਸਾਈਡ ਤਾਂ ਬਣੇ ਹੋਏ ਆ ਫੁੱਲ ਤੇ ਦੂਜੀ ਸਾਈਡ ਬੇਲਾਂ ਪਈਆਂ ਹੋਈਆਂ। ਸ਼ਿਮਰ ਦੇ ਉੱਪਰ ਹੀ ਹੈ ਜੀ ਸਾਰੇ ਸੂਟ ਇਹ। ਇਹਦੇ ਵਿੱਚ ਵੀ ਤੁਹਾਨੂੰ ਕਲਰ ਆਪਸ਼ਨ ਦਿੰਨੇ ਆ। ਇਹ ਸੈਕਿੰਡ ਕਲਰ ਆ, ਇਹਦਾ ਥਰਡ ਕਲਰ, ਬਹੁਤ ਪਿਆਰਾ ਚਾਰਟ ਹੈ ਇਹ ਵਾਲਾ। ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ, ਫੁੱਲ ਫਰੰਟ ਹੈਵੀ ਹੈ, 5500 ਪ੍ਰਾਈਸ ਆ ਜੀ। ਕਰੇਪ ਦੀਆਂ ਸਲਵਾਰਾਂ ਇਹਨਾਂ ਦੇ ਨਾਲ। Next design, design pearls work ਦੇ ਉੱਪਰ। ਠੀਕ ਹੈ, ਬਹੁਤ ਸੋਹਣੇ ਸੂਟ ਆ। ਇਹ ਹੈਗੀ ਹੈ ਜੀ ਸਲਵਾਰ ਤੇ ਇਹ ਹੈਗਾ ਇਹਦਾ ਦੁਪੱਟਾ। ਸਾਰੇ ਦੁਪੱਟੇ ਤੇ ਵੀ ਪਰਲਸ ਲੱਗੇ ਹੋਏ ਆ ਤੇ ਬਹੁਤ ਸੋਹਣਾ ਇਹਦਾ ਡਿਜ਼ਾਈਨ, ਕਲਰ। ਇਹਦੇ ਨੈਕਸਟ ਡਿਜ਼ਾਈਨ, ਇਹ ਵਾਲੀ ਸਲਵਾਰ ਕਰੇਪ ਦੀ 3 ਮੀਟਰ ਦੀ। ਇੱਕ ਹੈਗਾ ਜੀ ਇਹਦੇ ਵਿੱਚ ਮਹਿੰਦੀ ਕਲਰ। ਕਲਰ ਜਿਹੜਾ ਵੀ ਮਰਜ਼ੀ ਲੈ ਲਓ, ਸਾਰੇ ਕਲਰ ਬਹੁਤ ਸੋਹਣੇ ਆ। ਸ਼ਿਮਰ ਸਟੱਫ ਦੇ ਉੱਪਰ ਨੇ ਜੀ ਸਾਰੇ ਸੂਟ ਇਹ। ਤੇ ਇੱਕ ਡਿਜ਼ਾਈਨ ਤੁਹਾਨੂੰ ਹੋਰ ਬਹੁਤ ਪਿਆਰਾ ਦਿਖਾਣੇ ਆ। ਕਲਰ ਚਾਰਟ ਵੀ ਬਹੁਤ ਸੋਹਣਾ ਤੇ ਡਿਜ਼ਾਈਨਿੰਗ ਤਾਂ ਸੋਹਣੀ ਹੈਗੀ ਹੋਈ ਆ। ਸਾਰਾ ਫੁੱਲ ਫਰੰਟ ਜਾਲ ਦੇ ਨਾਲ ਰਹੂਗਾ ਵਾਲਾ ਸੂਟ। ਪਰਲਸ ਲਗਾ ਕੇ ਕੁਛ ਅਲੱਗ ਜਿਹਾ ਬਣਾਇਆ ਸੂਟ ਨੂੰ। ਡਿਜ਼ਾਈਨਿੰਗ ਦੇਖੋ ਸੂਟ ਦੀ। ਠੀਕ ਹੈ ਜੀ, ਬਾਜੂ ਤੇ ਵੀ ਤੁਹਾਨੂੰ ਪ੍ਰੋਪਰ ਕੰਮ ਮਿਲੂਗਾ। ਠੀਕ ਹੈ, ਕਰੇਪ ਦੀ 3 ਮੀਟਰ ਦੀ ਸਲਵਾਰ ਇਹਦੇ ਨਾਲ ਵੀ ਤੇ ਫੋਰ ਸਾਈਡ ਮਿਲੇਗਾ ਜੀ ਦੁਪੱਟਾ। ਜਿਨ੍ਹਾਂ ਨੇ ਵੀ ਵਿਆਹ ਸ਼ਾਦੀ ਕਰਨੇ ਆ, ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਬਹੁਤ ਹੈਵੀ ਸੂਟ ਮਿਲਦੇ ਆ। ਇਹ ਹੈਗਾ ਇਹਦਾ ਨੈਕਸਟ ਕਲਰ, ਫੋਰ ਸਾਈਡ ਦੁਪੱਟੇ ਦੇ ਨਾਲ। ਠੀਕ ਹੈ, ਕਲਰ ਮਿਲਣਗੇ ਜੀ 4 ਤੇ ਇੱਕ ਕਲਰ ਮਿਲ ਜੇਗਾ ਤੁਹਾਨੂੰ ਇਹ। ਚਾਰੋਂ ਹੀ ਕਲਰ ਬਹੁਤ ਸੋਹਣੇ ਆ।
ਠੀਕ ਹੈ, ਇੱਕ ਥੋੜ੍ਹਾ ਜਿਹਾ ਗਰਲਿਸ਼ ਲੁੱਕ ਦੇ ਦੋ ਹੀ ਸੂਟ ਰੈਡੀ ਕਰਵਾਏ ਆ ਹਲੇ। ਇਹ ਥੋੜ੍ਹੀ ਜਿਹੀ ਅਲੱਗ ਚੀਜ਼ ਆ। ਦੇਖੋ, ਇੱਦਾਂ ਵੀ ਨੈਕ ਬਣਿਆ ਪਿਆ, ਕਲੀਆਂ ਵਾਲਾ ਸਟਾਈਲ ਆ। ਕਲਰ ਵੀ ਬਹੁਤ ਸੋਹਣੇ ਕਲਰ ਕੰਟਰਾਸਟ ਵਿੱਚ ਬਣਾਏ ਆ। ਇਹ ਹੈਗੇ ਜੀ ਬਾਜੂ ਇਹਦੀਆਂ ਹੈਵੀ। ਇੱਥੋਂ ਉੱਪਰੋਂ ਆਪਣਾ ਸ਼ੋਲਡਰ ਆਏਗਾ ਤੇ ਉਰੇ ਆ ਕੇ ਆਪਣੀ ਮੋਹਰੀ ਆ ਜਾਏਗੀ। ਬਹੁਤ ਪਿਆਰਾ ਹੈਵੀ ਡਿਜ਼ਾਈਨ ਹੈ ਇਹ ਬਾਜੂ ਦਾ। ਰਸਟੀ ਸ਼ੇਡ ਆ ਜੀ। ਇਹ ਹੈਗੀ ਸਲਵਾਰ, ਇਹ ਫੁੱਲ ਗਰਲਿਸ਼ ਕਲਰ ਬਣਾਇਆ। ਇਹਦੇ ਵਿੱਚ ਜਿਹੜਾ ਥ੍ਰੈਡ ਲੱਗਿਆ ਹੋਇਆ, ਥ੍ਰੈਡ ਦੇ ਨਾਲ ਦਾ ਇਹਨੂੰ ਕੰਟਰਾਸਟ ਦਿੱਤਾ। ਸ਼ਿਮਰ ਦਾ ਦੁਪੱਟਾ, ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਵਰਕ ਮਿਲ ਜਾਏਗਾ ਤੇ ਪ੍ਰਾਈਸ ਸੇਮ ਹੈ ਜੀ 5500। ਕਲਰ ਡਿਜ਼ਾਈਨ ਬਹੁਤ ਸੋਹਣੇ ਆ ਦੋਨੋਂ। ਇਹ ਸੈਕਿੰਡ ਕਲਰ ਹੈ ਇਹਦਾ। ਸ਼ਿਮਰ ਦੀਆਂ ਸ਼ਰਟਾਂ, ਠੀਕ ਹੈ, ਕਰੇਪ ਦੀਆਂ ਸਲਵਾਰਾਂ, ਇਹਦੇ ਨਾਲ ਹੈਗਾ ਪੀਚ ਕਲਰ ਦਾ ਕੰਟਰਾਸਟ। ਦੇਖੋ ਸੂਟ ਦੀ ਲੁੱਕ, ਬਹੁਤ ਸੋਹਣਾ ਸੂਟ ਹੈ। ਇਸ ਦੇ ਵਿੱਚ ਦੋ ਹੀ ਬਣਵਾਏ ਸੀ ਹਲੇ, ਇਹਨਾਂ ਦਾ ਆਪਾਂ ਰਿਪੀਟ ਦੇਖਦੇ ਹਾਂ ਕਿੱਦਾਂ ਦਾ ਰਿਸਪਾਂਸ ਆਉਂਦਾ। ਤੇ ਇੱਕ ਇਹ ਬਿਲਕੁਲ ਨਵੀਂ ਆਈਟਮ ਤਿਆਰ ਕੀਤੀ ਆ, ਜਿਨ੍ਹਾਂ ਨੂੰ ਜਾਰਜੱਟ ਪਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਆ, ਜਾਰਜੱਟ ਦੇ ਸੂਟ, ਉਹਨਾਂ ਵਾਸਤੇ ਆਈਟਮ ਤਿਆਰ ਕੀਤੀ ਆ ਜੀ। ਕਾਫੀ ਸਾਰੇ ਮਤਲਬ ਮੈਸੇਜ ਵੀ ਆਉਂਦੇ ਆ ਵੀ ਅਸੀਂ ਜਾਰਜੱਟ ਤੇ ਪਾਰਟੀ ਵੀਅਰ ਸੂਟ ਬਣਾਉਣਾ। ਹੁਣ ਤੁਹਾਨੂੰ ਬਣਵਾਉਣ ਦੀ ਜ਼ਰੂਰਤ ਨਹੀਂ ਆ। ਇਹ ਦੇਖੋ, ਇਹ ਸ਼ਿਮਰ ਜਾਰਜੱਟ ਆ, ਇਸ 'ਚ ਵੀ ਤੁਹਾਨੂੰ ਹਲਕੀ ਜਿਹੀ ਸ਼ਾਈਨ ਦਿਖੇਗੀ। ਠੀਕ ਹੈ, ਠੀਕ ਹੈ ਜੀ। ਸ਼ਿਮਰ ਜਾਰਜੱਟ ਬਹੁਤ ਪਿਆਰਾ ਸਟੱਫ ਆ, ਬਿਲਕੁਲ ਨਵਾਂ। ਠੀਕ ਹੈ ਜੀ, ਕਲਰ ਡਿਜ਼ਾਈਨਿੰਗ ਤੇ ਬਹੁਤ ਸੋਹਣਾ ਸੂਟ ਆ, ਹੈਂਡ ਵਰਕ ਦੇ ਨਾਲ ਰੈਡੀ ਕਰਵਾਇਆ। ਇਹ ਬਣਿਆ ਇਹਦਾ ਘੇਰਾ, ਬਹੁਤ ਸੋਹਣੀ ਲੁੱਕ ਹੈ ਜੀ ਸੂਟ ਦੀ। ਫਿਟਿੰਗ ਪਰਫੈਕਟ ਆਊਗੀ ਸੂਟ ਦੀ। ਇਹ ਹੈਗੀ ਇਹਦੀ ਸਲਵਾਰ, ਨਾਲ ਮੈਚਿੰਗ ਕੰਟਰਾਸਟ ਆ ਤੇ ਨਾਲ ਹੈਗਾ ਜੀ ਔਰਗੈਂਜ਼ਾ ਦਾ ਦੁਪੱਟਾ। ਫੋਰ ਸਾਈਡ ਵਰਕ ਦੇ ਨਾਲ ਤੁਹਾਨੂੰ ਪ੍ਰੋਪਰ ਦੁਪੱਟਾ ਮਿਲੂਗਾ। ਹਲਕਾ ਹਲਕਾ ਜਿਹਾ ਇਸ ਤੇ ਇਦਾਂ ਕਟ ਵਰਕ ਹੋਇਆ ਹੋਇਆ, ਕਟਦਾਣੇ ਦਾ ਕੰਮ ਹੈ ਜੀ ਸਾਰੇ ਸੂਟ ਦੇ ਉੱਪਰ, ਥ੍ਰੈਡ ਦਾ ਕੰਮ ਹੈ। ਬਹੁਤ ਸੋਹਣਾ ਸੂਟ ਆ। ਪ੍ਰਾਈਸ ਸੇਮ ਹੀ ਦੇ ਰਹੀ ਹਾਂ 5500 ਦੇ ਵਿੱਚ। ਇਹਦੇ ਕਲਰ ਦੇ ਦਈਏ ਤੁਹਾਨੂੰ। ਇਹ ਹੈਗਾ ਜੀ ਨੈਕਸਟ ਕਲਰ, ਸੇਮ ਹੀ ਡਿਜ਼ਾਈਨਿੰਗ ਦੇ ਵਿੱਚ ਗ੍ਰੇ। ਠੀਕ ਹੈ, ਤੇ ਇੱਕ ਇਹ ਆ ਜਾਏਗਾ ਥੋੜਾ ਜਿਹਾ ਮਾਊਸ ਸ਼ੇਡ, ਮਾਊਸ ਜਿਹਾ ਕਲਰ ਆ। ਤੁਸੀਂ ਇਕੱਠੇ ਸੂਟ ਵੀ ਲੈ ਸਕਦੇ ਹੋ, ਸਿੰਗਲ ਸੂਟ ਲੈਣਾ ਉਹ ਵੀ ਲੈ ਸਕਦੇ ਹੋ। ਬਹੁਤ ਸੋਹਣੇ ਕਲਰ ਡਿਜ਼ਾਈਨ ਨੇ ਸਭ ਦੇ। ਤੇ ਜਿਹੜਾ ਇਹ ਮੈਂ ਹੁਣ ਤੁਹਾਨੂੰ ਸਟੱਫ ਦਿਖਾਇਆ, ਇਹਦੇ ਵਿੱਚ ਮੈਂ ਦੋ ਤਰ੍ਹਾਂ ਡਿਜ਼ਾਈਨਿੰਗ ਰੈਡੀ ਕਰਵਾਈ ਆ ਸੇਮ ਹੀ ਕਲਰਾਂ ਦੇ ਵਿੱਚ। ਇੱਕ ਬਣਵਾਇਆ ਨੈਕ ਦੇ ਨਾਲ, ਇਹ ਬਣਿਆ ਜੀ ਸੈਂਟਰ ਪੈਨਲ ਦੇ ਨਾਲ। ਠੀਕ ਹੈ, ਇਸ ਤੇ ਸਾਰੇ ਥ੍ਰੈਡ ਤੇ ਪਰਲਸ ਦਾ ਕੰਮ ਹੈ। ਬਹੁਤ ਸੋਹਣਾ ਸੂਟ ਬਣਿਆ ਵੀ।
ਇਹ ਹੈਗੀ ਹੈ ਜੀ ਸਲਵਾਰ ਕਰੇਪ ਦੀ। ਕਲਰ ਉਹੀ ਰਹਿਣਗੇ ਪਹਿਲਾਂ ਵਾਲੇ ਸੇਮ, ਬਸ ਡਿਜ਼ਾਈਨਿੰਗ ਦਾ ਫਰਕ ਆ। ਇਹ ਹੈਗਾ ਇਹਦਾ ਦੁਪੱਟਾ, ਠੀਕ ਹੈ ਜੀ। ਤੇ ਕਲਰ ਆਪਸ਼ਨ ਸੇਮ ਹੀ ਆ। ਇਹਦਾ ਸੈਕਿੰਡ ਕਲਰ ਤੇ ਹੈਗਾ ਮਾਊਸ ਥਰਡ ਕਲਰ, ਤਿੰਨ ਕਲਰ ਨੇ ਤੇ 5500 ਪ੍ਰਾਈਸ ਆ। ਜਿਹੜਾ ਵੀ ਸੂਟ ਤੁਸੀਂ ਲੈਣਾ ਲੈ ਸਕਦੇ ਹੋ। ਤੇ ਨੈਕਸਟ ਸੇਮ ਹੀ ਪ੍ਰਾਈਸ ਦੇ ਵਿੱਚ ਤੁਹਾਨੂੰ ਦੇ ਰਹੀ ਆ ਕਰੇਪ ਦੇ ਸੂਟ। ਜਿਨ੍ਹਾਂ ਨੇ ਕਰੇਪ ਦੇ ਲੈਣੇ ਆ, ਕਰੇਪ ਦਾ ਸੂਟ ਲੈ ਸਕਦੇ ਹੋ। ਡਿਜ਼ਾਈਨਿੰਗ ਦੇਖੋ ਜੀ, ਸਾਰੀ ਟਿੱਲੇ ਵਰਕ ਦੇ ਨਾਲ, ਸੀਕੁਐਂਸ ਦੇ ਨਾਲ, ਬਹੁਤ ਪਿਆਰਾ ਡਿਜ਼ਾਈਨ ਆ। 5 ਮੀਟਰ ਦਾ ਸਟੱਫ ਹੈ ਇਹ। ਤੇ ਇਹ ਹੈਗੀਆਂ ਨੇ ਇਹਦੀਆਂ ਬਾਜੂ, ਠੀਕ ਹੈ। ਤੇ ਨਾਲ ਇਹਨਾਂ ਦੇ ਹੈਗੇ ਨੇ ਜੀ ਚਨੌਨ ਸ਼ਿਫੋਨ ਦੇ ਦੁਪੱਟੇ। ਕਾਫੀ ਸਾਰੀ ਵੈਰਾਈਟੀ ਮਿਲ ਜੇਗੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ। ਸ਼ਿਮਰ ਵੀ ਮਿਲ ਜੇਗੀ, ਜਾਰਜੱਟ ਵੀ ਮਿਲ ਜੇਗੀ ਤੇ ਕਰੇਪ ਵੀ। ਇਹਦੇ ਕਲਰ ਦੇਖ ਲਓ, ਕਲਰ ਬਹੁਤ ਸੋਹਣੇ ਸੋਹਣੇ ਆ। ਡਿਜ਼ਾਈਨਿੰਗ ਤਾਂ ਸੋਹਣੀ ਹੈਗੀ ਹੋਈ ਆ। ਤੇ ਇੱਕ ਡਿਜ਼ਾਈਨ ਇਹਦਾ ਇਹ ਵਾਲਾ। ਪ੍ਰਾਈਸ ਹੈਗਾ ਜੀ ਇਹਨਾਂ ਦਾ 5500। ਇਹ ਹੈਗੇ ਨੇ ਕਰੇਪ ਦੇ ਸੂਟ। ਕਰੇਪ ਦੇ ਸੂਟਾਂ 'ਚ ਇੱਕ ਡਿਜ਼ਾਈਨ ਤੁਹਾਨੂੰ ਹੋਰ ਦਿੰਨੇ ਆ, ਗੋਟਾ ਪੱਤੀ ਦੇ ਉੱਪਰ ਸਾਰੇ ਸੂਟ ਬਣਿਆ ਹੋਇਆ। ਇਹ ਇੱਕੋ ਹੀ ਵੀਡੀਓ 'ਚ ਪਾਤੇ ਸੀ ਸਾਰੇ ਸੂਟ, ਤਾਂ ਜੋ ਤੁਹਾਨੂੰ ਚੁਆਇਸ ਕਰਨੀ ਈਜ਼ੀ ਹੋ ਜਾਵੇ। ਜੇ ਮੈਂ ਦੋ ਵੀਡੀਓ ਬਣਾਉਂਦੀ ਤਾਂ ਫਿਰ ਬਾਅਦ 'ਚੋਂ ਤੁਸੀਂ ਕਈ ਵਾਰੀ ਫੋਨ ਆ ਜਾਂਦਾ ਕਿ ਤੁਸੀਂ ਕੱਲ੍ਹ ਸੋਹਣੇ ਸੂਟ ਦਿਖਾਏ। ਬੇਸ਼ੱਕ ਸਾਰੇ ਸੂਟ ਸੋਹਣੇ ਹੁੰਦੇ ਆ, ਪਰ ਹਰ ਇੱਕ ਦੀ ਆਪਣੀ ਚੁਆਇਸ ਹੁੰਦੀ ਆ। ਇਹ ਹੈਗਾ ਜੀ ਗੋਟਾ ਪੱਤੀ ਦੇ ਉੱਪਰ ਬਣਿਆ ਹੋਇਆ ਬਹੁਤ ਪਿਆਰਾ ਸੂਟ, ਠੀਕ ਹੈ। ਘੇਰਾ ਬਹੁਤ ਸੋਹਣਾ ਤੇ ਚਨੌਨ ਸ਼ਿਫੋਨ ਦਾ ਇਹਦੇ ਨਾਲ ਵੀ ਦੁਪੱਟਾ। ਸਾਰੇ ਦੁਪੱਟੇ ਦੇ ਵਿੱਚ ਰਹੂਗੀ ਬੂਟੀ ਤੇ ਫੋਰ ਸਾਈਡ ਫਿਨਿਸ਼ਿੰਗ ਹੀ ਦਿੱਤੀ ਹੋਈ ਆ। ਇਹਦੇ ਕਲਰ ਦੇ ਦਿੰਦੇ ਆ ਤੁਹਾਨੂੰ, ਕਲਰ ਬਹੁਤ ਸੋਹਣੇ ਆ। ਪਰਪਲ ਕਲਰ ਆ ਤੇ ਇਹ ਹੈਗਾ ਜੀ ਇਹਦੇ ਵਿੱਚ ਆਨੀਅਨ ਜਿਹਾ ਸ਼ੇਡ ਤੇ ਇੱਕ ਮਿਲ ਜੇਗਾ ਤੁਹਾਨੂੰ ਇਹ ਥੋੜਾ ਜਿਹਾ ਬਲੂ ਸਟੋਨ ਦੇ ਉੱਪਰ। ਕਲਰ ਸਾਰੇ ਬਹੁਤ ਸੋਹਣੇ ਆ, ਠੀਕ ਹੈ। 5500 ਹੈਗਾ ਪ੍ਰਾਈਸ ਇਹਨਾਂ ਸੂਟਾਂ ਦਾ, 5500। ਉਮੀਦ ਕਰਦੀ ਹਾਂ ਬਹੁਤ ਪਿਆਰੇ ਸੂਟ ਨੇ ਸਾਰੇ, ਮੈਨੂੰ ਤਾਂ ਬਹੁਤ ਪਸੰਦ ਨੇ ਪਰਸਨਲੀ। ਪ੍ਰਾਈਸ ਦੇ ਅਕੋਰਡਿੰਗ ਤੁਹਾਨੂੰ ਵੀ ਸਭ ਨੂੰ ਪਸੰਦ ਆਣਗੇ। ਜਿਨ੍ਹਾਂ ਨੇ ਲੈਣਾ ਹੈ ਉਹ ਤਾਂ ਕਮੈਂਟ ਕਰਕੇ ਨਾਲ ਲੈ ਵੀ ਲਓ, ਜਿਨ੍ਹਾਂ ਨੇ ਨਹੀਂ ਲੈਣਾ ਤਾਂ ਉਹ ਕਮੈਂਟ ਕਰਕੇ ਦੱਸ ਦਿਓ ਤੁਹਾਨੂੰ ਕਲੈਕਸ਼ਨ ਕਿੱਦਾਂ ਦੀ ਲੱਗੀ। ਤੇ ਬਾਕੀ ਵੀਡੀਓ ਦੇਖਣ ਲਈ thank you ਜੀ, ਤੁਹਾਡੀ ਬਹੁਤ ਜ਼ਿਆਦਾ ਸਪੋਰਟ ਹੈ ਮੇਰੇ ਨਾਲ, ਬਹੁਤ ਸਾਰਾ ਪਿਆਰ ਦੇ ਰਹੇ ਹੋ ਸਭ ਦਾ, thank you so much.